ਆਵਾਜ਼ ਕੱਢ ਆਪਦੀ ਮਾੜੀ ਜੀ।
ਮਾਂ ਯਾਰ ਨਿਕਲਦੀ ਨਹੀਂ।
ਜ਼ਿਆਦਾ ਖਾਧਾ ਲੱਗਦਾ ਅੱਜ, ਅੱਜ ਜ਼ਿਆਦਾ ਖਾਧਾ ਲੱਗਦਾ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣਾ ਵੀਰ ਅੱਜ ਖੁਸ਼ਦੀਪ ਸਿੰਘ ਲੱਗਾ ਉਹਦਾ ਕੰਮ ਕਰਨ ਲਾਇਆ ਇਹਨੂੰ ਵੀ ਅੱਜ, ਨਹੀਂ ਤਾਂ ਮੰਜੇ ਤੋੜੀ ਜਾਂਦਾ ਸੀ ਵਿਹਲਾ ਬੈਠਾ।
ਆਵਾ ਤੂੰ ਹੀ ਬੜੇ ਗੰਦੇ ਬੰਦੇ,
ਇਹਦੇ ਤੋਂ ਖਲਾਉਣ ਲੱਗੇ ਅੱਜ।
ਆਪ ਨੂੰ ਕਰਨਾ ਪੈਣਾ। ਇਹ ਦੱਸੋ ਵੀਰ ਜੀ, ਭਲਾ ਇਹ ਖੋਲਣਾ ਜ਼ਰੂਰੀ ਸੀ ਕੱਪੜਾ? ਮੈਨੂੰ ਆਂਹਦਾ ਖੋਲੀਏ ਹੀ ਖੋਲੀਏ।
ਮਗਰ ਲਾਉਣੀ ਖੁਰਨੀ ਜੀ।
ਖੁਰਲੀ ਨਹੀਂ,
ਖੁਰਲੀ ਲਾਉਣੀ,
ਲੋੜ ਹੀ ਖੁਰਨੀ ਲਾਉਣੀ, ਫੋਰਮੈਨ ਆ ਗਿਆ।
ਝੂਲਾ ਲਾਉਣਾ ਝੂਲਾ।
ਆਪ।
ਹੁਣ ਫੋਰਮੈਨ ਆਪ ਆਇਆ, ਇਹਨਾਂ ਨੂੰ ਨਹੀਂ ਪਤਾ ਲੱਗਦਾ।
ਹੁਣ ਫਿਰ ਗੁਰਜੰਟ ਸਿੰਘ,
ਆ ਕੁੱਤਾ
ਇਹ ਅਸਲੀ ਆ, ਅਸਲੀ ਆ ਨਕਲੀ?
ਭੁੱਖ ਦਾ ਹੀ ਮਾਰਿਆ ਪਿਆ, ਅਸਲੀ ਤੇ ਹੈਗਾ, ਇਹਨੂੰ ਰੋਟੀਆਂ ਵੀ ਪਾਉਣੀਆਂ ਪੈਂਦੀਆਂ
ਭੈਣ ਦੇ ਹਰੀ ਆ,
ਕਿ ਡਾਈਟਿੰਗ ਤੇ ਆ।
ਇਹਦੇ ਢਿੱਡ 'ਚ ਕੀੜਾ।
ਲੈ ਆਈ ਆ
ਨਾਮ ਦੇ ਓਏ ਬਾਰਾਂ ਦਾ ਪਾਨਾ ਵੇਖ।
ਇਹ ਸ਼ਿਕਾਰੀ ਵੇਚਣਾ ਜੋ ਬਾਬੇ ਨੂੰ ਕਹਿ ਦੇਣਾ।
ਸਾਬਿਆ, ਕਿਸ਼ਤਾਂ ਦੋ ਤਿੰਨ ਹੈਗੀਆਂ ਈ।
ਓਏ ਉਹ ਦੇਖ ਬਾਰਾਂ ਦਾ।
ਆ ਮੁੰਡਾ ਰੱਖਿਆ ਆਪਾਂ ਘੁੱਦੂ ਵਾਲਿਓ,
ਹਾਂਜੀ। ਪਾਨਾ ਵੇਖ ਬਾਰਾਂ ਦਾ ਯਾਰ, ਨਹੀਂ ਗੱਲ ਬਣਦੀ, ਚਾਬੀ ਚਾਬੀ ਫ੍ਰੀ ਹੋ ਜਾਣੀ। ਮੁੰਡਾ ਤੇ ਲੱਗਾ ਭਰਾਵਾ ਲੱਗਣਾ ਹੀ
ਓਏ ਮੁੰਡੇ, ਇੱਧਰ ਨਾਂ ਦੱਸ, ਬਲੌਗ ਚੱਲਦਾ।
ਇਹਦਾ। ਉਹ ਦੱਸ ਉਹਦਾ ਨਾਮ ਫੋਰਮੈਨ ਦਾ।
ਓਏ ਤੇਰਾ ਨਾਂ ਦੱਸ ਬਲੌਗ 'ਚ।
ਉਹਦਾ ਨਾਂ ਹੈ ਜੈਲੂ।
ਜੇਲੂ ਨੂੰ ਮਾਰੋ ਆਵਾਜ਼।
ਜੈਲੂ, ਓ ਜੈਲੂ। ਆ ਸ਼ੈੱਡ ਤੇ ਬਹੁਤ ਵੱਡਾ ਹੈ ਜੀ, ਪਰ ਇਹਦੇ 'ਚ ਆ ਬਾਹਲਾ ਇਹਨੇ ਬਲਵਿੰਦਰ ਸਿੰਘ ਨੇ ਪਾ ਰੱਖਿਆ ਵਿੱਚ, ਪਾਈਪਾਂ ਪੂਪਾਂ ਜਿਹੀਆਂ ਸੁੱਟੀਆਂ ਹੋਈਆਂ ਬਹੁਤ ਜ਼ਿਆਦੀਆਂ। ਆ ਆਪਣੀ ਕਿਰਪੈਨ ਹੋ ਗਈ ਆ ਰੈਡੀ, ਬਸ ਇਹਦਾ ਫੀਡਰ ਲੱਗੇ ਆ ਪਾਉਣ। ਆ ਸਾਹਿਬ ਸਿੰਘ ਪੁਰ
ਇਹਦੀ ਵੀ ਬਣਾ ਲਾ, ਖੜ ਗਿਆ ਜੀ। ਸਜ਼ਾ ਸੁਣ ਸੁਣਾ ਦੀ ਜੱਜ ਨੇ ਤੈਨੂੰ ਐ ਜੇ ਖੜ ਗਿਆ ਮੂਹਰੇ।
ਇੱਧਰ ਮੈਂ ਸਜ਼ਾ ਸੁਣਾਉਣ ਲੱਗਾ, ਖੜ ਗਿਆ।
ਲੈਂਟਰ ਵੇਖਾਂ ਕਿੱਥੇ ਪਿਆ ਵਾ ਇਹ।
ਕਿਹੜਾ ਚਿੜਚਿੜ ਵਾਲਾ ਰੈਂਚੜ ਵਿੱਚ ਹੀ ਸੀ।
ਹੂੰ ਇਹ ਨਹੀਂ ਯਾਰ,
ਨਹੀਂ ਨਹੀਂ, ਇਹ ਪਿਆ ਹੀ ਡੱਬਾ ਪਿਆ ਤੇ ਨਹੀਂ ਆ ਚਾਹੀਦਾ
ਇਹੋ ਹੀ ਇਹੋ ਹੀ ਇਹੋ ਇਹੋ
ਇਹ ਇਹ
ਤੇਰਾਂ ਦਾ ਹੀ ਆ, ਲੈ ਆ ਵੇਖ ਕੇ ਫਿਰ।
ਤੇਰਾਂ ਦਾ ਆਪਾਂ ਕੀ ਕਰਨਾ?
ਸਾਢੇ ਤੇਰਾਂ ਦਾ ਚਾਹੀਦਾ।
ਆਹ ਕਰਨਾ
ਹੋਰ ਦਾਬਿਆ ਫਿਰ ਬੋਲ, ਆਵਾਜ਼ ਕੱਢ ਆਪਦੀ ਮਾੜੀ ਜੀ।
ਮਾਂ ਯਾਰ ਨਿਕਲਦੀ ਨਹੀਂ।
ਜ਼ਿਆਦਾ ਖਾਧਾ ਲੱਗਦਾ ਅੱਜ, ਅੱਜ ਜ਼ਿਆਦਾ ਖਾਧਾ ਲੱਗਦਾ।
ਬੱਗਾ ਵੀ ਤੁਹਾਡੇ ਨਾਲ ਹੀ ਆ।
ਇਹ ਜੀ ਇਹ ਕੁੱਤਾ ਵੀਹ ਹਜ਼ਾਰ ਦਾ ਲਿਆਂਦਾ ਤੇ ਭੈਣ ਭੁੱਖ ਨਾ ਮਾਰਿਆ ਪਿਆ। ਨਾਲ ਹੀ ਆ, ਨਾਲ ਹੀ ਆ ਉਹ ਵੀ। ਆ ਕਰਤਾਰ ਟਰੈਕਟਰ ਆਪਣਾ ਫੋਰ ਬਾਈ ਫੋਰ। ਆ ਖੜੀ ਵਿੱਲੀ। ਆ ਟਰਾਲੀ ਐਤਕੀ ਅਸੀਂ ਜਾਣੀ ਆ ਲੈ ਕੇ।
ਇਹ ਆਵੇ, ਇਹਦੇ ਨਾਲ ਕਰਾ ਗੱਲ। ਇਹਦੇ ਯੂਰੀਆ ਯੂਰੀਆ ਲੱਦ ਕੇ ਜਾਣਾ ਹੀ ਆ ਇੱਥੇ ਆਪਾਂ ਦਸ
ਕਰਦਾ
ਕੋਈ ਗੱਲ ਨਹੀਂ ਭਾਜੀ।
ਬੋਰੀਆਂ।
ਕਹਿ ਵਿੱਚ ਯੂਰੀਆ ਕਹਿ ਪਾਉਣਾ ਇਹ
ਪਾਉਣਾ ਭਾਜੀ ਯੂਰੀਆ।
ਕਿੰਨੀਆਂ ਬੋਰੀਆਂ ਲਿਜਾਣੀਆਂ?
ਤੇ ਕਿੰਨੀਆਂ ਬੋਰੀਆਂ?
ਘੱਟੋ ਘੱਟ ਵੀਹ ਲਿਜਾਵਾਂਗੇ।
ਇਹਨੂੰ ਮੈਂ ਦੱਸ, ਇੱਧਰ ਨੂੰ ਮੂੰਹ ਕਰਕੇ ਦੱਸ, ਕਿੰਨੀ ਕਿੰਨੀ ਘੋਲਣੀ ਪਿਆ ਕਰਨੀ ਰੋਜ਼ ਪੀਸ ਕੇ ਪਾਣੀ 'ਚ?
ਉਧਰ ਨੂੰ ਮੂੰਹ ਕਰਕੇ
ਪੰਜ ਕਿਲੋ ਪੰਦਰਾਂ ਕਿਲੋ ਲੀਟਰ ਪਾਣੀ ਚ ਘੋਲਣੀ ਹੈ।
ਪੰਦਰਾਂ ਕਿਲੋ ਲੀਟਰ ਪਾਣੀ 'ਚ ਨਹੀਂ ਘੋਲਣੀ, ਪੰਦਰਾਂ ਲੀਟਰ ਪਾਣੀ 'ਚ ਘੋਲਣੀ।
ਹਾਂ।
ਇਹ ਇੱਕੋ ਗੱਲ ਡਬਲ ਡਬਲ ਵਾਰੀ ਕਰਦਾ ਈ।
ਅੱਛਾ। ਕੋਈ ਗੱਲ।
ਇਹ ਕਈਆਂ ਨੂੰ ਨਹੀਂ ਨਾ ਸਮਝ ਆਉਂਦੀ, ਉਹ ਫਿਰ ਇੱਕੋ ਵਾਰੀ ਸਮਝਾ ਜਾਂਦਾ ਸਾਰਾ ਕੁਝ।
ਆਹੋ, ਚਾਰ ਦਿਨ ਲੱਗ ਜਾਣਗੇ ਨਾ ਫਿਰ।
ਇਹ ਤੇਰੀ ਵੀ ਸੱਚ ਸਿਸਟਮ ਆ, ਜੇ ਤੂੰ ਇੱਕੋ ਬੋਰੀ ਇੱਕੋ ਦਿਨ ਪੀਸ ਲਈ, ਤੇਰੇ ਦਸ ਦਿਨ ਲੰਘ ਜਾ ਕਰਨਗੇ।
ਕੋਈ ਗੱਲ।
ਹੂੰ।
ਜਾਂ ਪੰਤਾਲੀ ਕਿਲੋ ਦੀ ਹੁੰਦੀ, ਨੌਂ ਦਿਨ ਤਾਂ ਲੰਘੇ ਕਰਨਗੇ। ਹਨਾ ਓਏ?
ਇਹ ਤੇ
ਪਹਿਲਾਂ ਤੇ ਐਂ ਕਰ, ਉਹ ਉਹ ਕੱਪੜਾ ਫਾੜਾ ਮੂੰਹ ਸਾਰਾ ਗਰੀਸ।
ਜਿਹੜੀ ਝੂਲਾ ਕਿੱਥੋਂ ਲਵਾ ਕੇ ਲਿਆਉਣਾ
ਮੈਂ ਤਾਂ ਅੱਗੇ ਕਹਿਣ ਲੱਗਾ ਸੀ ਬਾਕੀ।
ਇਹ ਜਲੂਸ ਕੱਢਿਆ ਇਹਨਾਂ ਨੇ ਲਾ ਕੇ ਚੰਗੀ ਤਰ੍ਹਾਂ ਦੇ ਕੱਪੜੇ
ਝੂਲਾ ਲਵਾਵਾਂਗੇ ਠੱਠੇ ਬੀ ਆਰ ਵਾਲਿਆਂ ਦੇ।
ਹੈ?
ਕਾਲੇ ਕਰੀ ਜਾਓ। ਆ ਤੇਰੇ ਵੀ ਹੋ ਗਏ ਹੀ ਹੋਵੇ।
ਠੱਠਾ ਸਾਹਿਬ ਤੋਂ ਲਵਾਵਾਂਗੇ ਝੂਲਾ ਬੀ ਆਰ।
ਬੀ ਆਰ ਨਹੀਂ, ਜੇ ਐਸ ਪੰਜੂ।
ਹੂੰ ਜੇ ਐਸ ਧੰਜੂ ਤੋਂ
ਇਹ ਕੈਪਰੀ ਤੇਰੀ ਭਰਾਵਾ।
ਤੇ ਦੂਜਾ ਉਹ ਗਰੀਸ ਉਹ ਵਿਖਾ ਦੇ, ਉਹ ਕਿਤੇ ਗਰੀਸ ਵਿਖਾ ਦੇ ਉਹ ਕਿਤੇ।
ਬੀ ਆਰ ਲਿਖਿਆ ਹੁੰਦਾ ਬੜਾ ਉਹਨਾਂ ਨੇ ਚੀਜ਼ਾਂ। ਜੇ ਐਸ ਧੰਜੂ।
ਉਹ ਕਦੇ ਗਰੀਸ ਵਿਖਾ ਦੇ ਆਂਦਾ ਏ।
ਇਹ ਇੰਨਾ ਇੰਨਾ ਅਸੀਂ ਲਾਈਦਾ ਤੇ ਐਂ ਦੂਜਾ
ਆਹ ਵੇਖੋ, ਹੁੱਕ ਤੇ ਬੰਦਿਆਂ ਨੇ ਗਰੀਸ ਮਲਿਆ ਮਾਸਾ ਮਾਸਾ।
ਉਹ ਤੂੜੀ ਦੀਆਂ ਪਈਆਂ ਕਰ ਲਾ ਸਾਫ ਰੋਕ ਸਾਰਾ ਚੁੱਕ ਲਿਆ ਤੇ
ਆਹ ਕਿਰਪਾਨ ਤੇ ਐਂ ਲੱਗਦਾ ਜਿਵੇਂ ਉਹ ਕਿਲੋਮੀਟਰ ਤੇ ਥ੍ਰੈਸ਼ਰ ਹੁੰਦਾ।
ਹੂੰ, ਇਦਾਂ ਹੀ ਨਟ ਖਲਾ ਦੋ ਯਾਰ ਦੋ ਹਜ਼ਾਰ ਤੁਸੀਂ ਤੇ ਗੁਰੂ ਉਹ ਗੱਲ ਦੱਸ।
ਤੇ ਮੈਂ ਆਪਦੇ ਕੰਮ ਲੱਗਾ ਤੇ ਤੇ ਗੱਲ ਕੀ ਤੈਨੂੰ?
ਮੰਜੇ
ਕੰਮ ਤੂੰ ਬਾਹਰ ਭੈਣ ਦੀ ਹੱਥ ਕੱਪੜੇ ਨਾਲ ਮਲੀ ਇਹਨਾਂ ਤੂੰ ਆਪ ਕੰਮ ਲੱਗਾ।
ਉਹ ਹੱਥ ਲਾ ਕੇ ਸੀਪਾਂ ਖੋਲਣ ਡਿਆ ਮੈਂ।
ਉਹਦਾ ਸੀਪਾ ਆਹੋ ਸਾਨੂੰ ਪਤਾ
ਆਫਟਰ ਆਲ ਫੋਰਮੈਨ ਆਪ।
ਕੈਸਟਰੋਲ।
ਆਫਟਰ ਆਲ। ਆ ਬੰਦੇ ਵੇਖ ਲਓ ਸਾਡੇ ਕਾਰੀਗਰ, ਪਲੇਟਾਂ ਸਾਨੂੰ ਹਜੇ ਨਹੀਂ ਸਟਾਫ ਕਰਾਉਣੀਆਂ ਲੱਭੀਆਂ, ਕਿੱਥੇ ਰੱਖੀਆਂ ਹੁਣ
ਚਲੋ ਜੀ,
ਵੀਰੇ, ਮਸ਼ੀਨਾਂ ਧੋਤੀਆਂ ਕਿੰਨੇ ਆ
ਯਾਰ? ਧੋਤੀਆਂ ਨਹੀਂ, ਇਹ ਖੋਲੀਆਂ ਕਿਵੇਂ ਉਹ ਦੱਸੋ ਪਹਿਲਾਂ।
ਇਹ ਤੇ ਲਾਉਣੀਆਂ ਪੈਣੀਆਂ ਤੇ
ਯਾਰ? ਕਿਤੇ ਭੈਣ ਚੋ
ਮੂੰਗੀ ਜੀ ਥੋੜੀ ਲਾਉਣ ਦੀ ਲੋੜ,
ਝੋਨੇ ਕਿਤੇ ਲਾਉਣਾ।
ਝੋਨੇ ਤੇ ਲਾਉਣਾ।
ਝੋਨੇ ਕੇ ਲਾਵਾਂਗੇ, ਗੱਤੇ ਲਾ ਦਾਂਗੇ ਇੱਥੇ।
ਵਾਹ ਜੀ ਵਾਹ,
ਪਲੇਟਾਂ ਨਾ ਲੱਭਿਓ।
ਇਹ ਏਜੰਸੀ ਕਿੱਥੇ?
ਪਲੇਟਾਂ ਨਾ ਲੱਭਿਓ, ਕੰਮ ਕਰੋ ਸਾਰੇ ਜਲ।
ਇਹ ਹੁਣ ਗੱਤੇ ਲਾਉਣਗੇ ਇੱਥੇ ਆਫਟਰ ਆਲ ਆਪ ਬਣਾ ਕੇ।
ਆ ਮਸ਼ੀਨ ਹੀ ਗੱਤਿਆਂ ਵਾਲੀ ਲੈ ਆਉਣੀ।
ਪਲੇਟਾਂ ਕਰਕੇ ਉਧਰ ਪਈਆਂ।
ਫੋਰਮੈਨ ਸਾਹਿਬ, ਇਹ ਗੱਤੇ ਲਾਉਣਗੇ ਹੁਣ।
ਚਲ ਆ ਇੱਧਰ ਲਾਈਏ, ਆ ਜਾ ਭਰਾ ਮੇਰਾ ਓਏ।
ਨਹੀਂ, ਉਹ ਏਜੰਸੀ ਕਿੱਥੇ ਆ ਪਹਿਲਾਂ ਦੱਸੋ ਗੱਤੇ ਲਾਉਣ ਨੂੰ।
ਆ ਫੜ।
ਏਜੰਸੀ ਇਹਨੂੰ ਦੱਸੋ ਫੋਰਮੈਨ ਨੂੰ।
ਓਏ ਯਾਰ ਕੌਣ ਆ ਤੂੰ? ਕਿਵੇਂ ਇਹ ਕੁੰਡਾ ਕਿਵੇਂ, ਕੀ ਹੋਇਆ ਇਹਨੂੰ?
ਮੋਟਰਸਾਈਕਲ ਨਹੀਂ ਹੈਗਾ ਵੈਸੇ, ਮੋਰ ਨਹੀਂ ਸੁੰਦੀ ਆ। ਆਹ ਮੋਟਰਸਾਈਕਲ ਹੈਗਾ ਵਾ, ਲੱਗ ਕੇ ਮਰ ਜਾ ਹੁਣ, ਮਰਦਾ ਝੱਟ ਨੂੰ ਮਰਦਾ, ਹੁਣੇ ਮਰ ਜਾ।
ਲੈਟ ਨਾਲ ਲੱਗਣਾ।
ਹਾਂ ਨਾ, ਲੈਟ ਨਾਲ ਲੱਗ ਕੇ ਮਰ ਜਾਣਾ ਜੀ, ਮੋਟਰਸਾਈਕਲ ਨੂੰ ਦਿੱਤਾ।
ਲੱਗ ਨੂੰ ਕਰ।
ਆ ਫੜੀ ਇਧਰੋਂ, ਕੱਢੀ ਬਾਹਰ।
ਕਰਦਾ ਕਰਦਾ
ਮੁੜ ਨਟ ਨਾਲ ਹੀ ਕੱਸ ਦਈਏ, ਨਾਲ ਹੀ ਰਹਿਣ ਦੇ ਕੱਸੇ, ਮੁੜ
ਨਾਟ ਨਾਲ ਨਹੀਂ ਕੱਸਣਾ।
ਨਾਲ ਹੀ ਰਹਿਣ।
ਕੇ ਲੱਭਦੇ ਨਹੀਂਗੇ ਯਾਰ।
ਦੱਸ ਦਿੰਦੇ, ਦੱਸ ਦਿੰਦੇ, ਦੱਸ ਦਿੰਦੇ ਵੀਰ ਜੀ, ਜੋ ਕਹੋਗੇ ਉਹ ਕਰ ਦਿੰਦੇ ਤੁਹਾਡਾ।
ਹੂੰ, ਕੱਪੜਾ ਤੈ ਧੋ ਕੇ ਤਹਿ ਮਾਰ ਕੇ ਟੰਗ ਦੋ ਇਹਨੂੰ ਨਾਲ।
ਨਹੀਂ, ਇਹ ਆਫਟਰ ਆਲ ਹੁਣ ਫੋਰਮੈਨ ਆਪ ਹੀ ਕੱਢੂ ਸੀਪਾਂ।
ਆਪ ਹੀ ਆਪ ਹੀ ਵੇਖ ਨਿਕਲਦੀਆਂ ਕਿ ਨਹੀਂ, ਕਈਆਂ ਦੀਆਂ ਧੌੜੇ ਮਾਰ ਮਾਰ ਕੇ ਕੱਢਦੇ।
ਆ ਪਰਲਾ ਬੰਨਾ ਖੋਲ, ਪਰ ਇਹਨੂੰ ਕਰ ਲਾ ਮਾੜਾ ਜਿਹਾ, ਹੁਣ ਗੰਦ ਉੱਤੇ ਡਿੱਗਣਾ।
ਫੋਨ ਤੇ
ਨਹੀਂ ਨਹੀਂ,
ਫੜ ਇਧਰ ਫੋਰਮੈਨ ਸਾਹਿਬ, ਫੜੋ।
ਲੋ ਯਾਰ, ਆ ਚੜ ਗਿਆ। ਲੈ,
ਅਰੇ ਰੱਖ ਲੈ ਇੱਧਰ ਆ, ਵੇਖ ਲੋ,
ਫੋਨ ਤੇ ਫੋਨ ਤੇ
ਕੀ ਹੋਇਆ ਇਹਨੂੰ?
ਆ ਇਹਨਾਂ ਸਫਾਈ ਕੀਤੀ ਏ,
ਇਹਨੂੰ ਆਂਦਾ ਵਾ।
ਆਹ ਵੇਖੋ ਮਸ਼ੀਨ ਧੋਤੀ
ਮਸ਼ੀਨ ਧੋਤੀ ਏ। ਵਿਖਾ ਦੇ ਚੰਗੀ ਤਰ੍ਹਾਂ ਸੀਪਾਂ।
ਪਹਿਲੀ ਗੱਲ, ਜੰਮਣ ਮਰਨ ਵਾਲਿਆਂ ਨੂੰ ਸ਼ਰਮ ਚਾਹੀਦੀ, ਜਿਹੜੇ ਚਲਾਉਣ ਉਹ ਧੋਣ ਵੀ ਗਏ। ਅਸੀਂ ਭੈਣ ਚੋ ਠੇਕਾ ਲਿਆ।
ਆ ਮੋਢੇ ਤੇ ਮੇਰੇ ਆਫਟਰ ਜੀ ਲੱਗ ਗਈ ਝਾਈ।
ਯਾਰ, ਧੋਣ ਦਾ ਠੇਕਾ ਅਸੀਂ ਹੁਣ ਤੇ ਫਸਲਾਂ ਵੱਢੀਏ।
ਟਿੰਡ ਲੱਗ ਗਈ ਤੇ ਭੈਣ ਦੀ ਠੀਕ ਤੇ ਮੇਰੇ ਵੀ
ਤਸੀਰ ਜੇ ਆ।
ਨਹੀਂ,
ਲੱਗ ਗਏ ਆ।
ਕਿੱਥੇ ਲੱਗੇ?
ਹੈਲੋ, ਪੈਲਸਣ ਕੰਨ 'ਚ ਹੀ ਡਾ ਕੇ ਰੱਖ ਦੇ ਹੈ। ਖੁੱਲ ਗਿਆ।
ਪੱਤੀਆਂ ਨਾਲ ਹੀ ਪਾ ਕੇ ਤੇ ਨਾਲ ਹੀ ਮੇਰੇ ਵੀਰ ਪਾ ਦੋ ਨਾਟ।
ਕੋਈ ਗੱਲ ਨਹੀਂ, ਪਾ ਦਿੰਦੇ ਜੋ ਹੁਕਮ ਤੁਹਾਡਾ।
ਕੱਪੜਾ ਧੋ ਕੇ ਤੇ ਮਸ਼ੀਨ ਤੇ ਰੱਖੋ।
ਉੱਤੇ ਲਿਆ ਕਰਾਂਗੇ,
ਨਹੀਂ ਉੱਤੇ ਜਿੱਥੇ ਕੰਮ ਝੂਲੇ ਦਾ ਮੁੱਕ ਗਿਆ ਉੱਥੇ ਕੱਸ ਦੇਣਾ। ਹੋਰ ਹੀ ਨਹੀਂ ਤੇ ਲੰਡੀ ਜੀ ਲੱਗਦੀ ਆ। ਕੱਪੜ ਫੁੱਟ ਉੱਚੀ ਹੋ ਗਈ ਮਸ਼ੀਨ ਪਿੱਛੋਂ।
ਦੂਰੋਂ ਵਿਖਾ ਜਾ ਕੇ ਫਿਰ ਪਤਾ ਲੱਗ। ਆ ਫੜ ਲਾ, ਆਹ ਨਾੜ ਨਾ ਕੱਢ, ਆ ਫੜ ਆ ਦੇ ਇਦਾਂ ਹੀ।
ਰਹਿਣ ਦੇ ਯਾਰ।
ਉਹ ਨਹੀਂ ਨਹੀਂ ਪਾ ਦੇ ਭਰਾਵਾ।
ਓ ਯਾਰ, ਉਹ ਤੇਰਾ ਭਰਾ ਹੀ ਨਹੀਂ ਸੁਣਦਾ ਵਾਲਾ ਨਹੀਂ ਹੋਈ। ਚਾਚਾ ਫੜ ਨਾੜ ਢਿੰਗੜੀ,
ਓਏ
ਕਿੱਥੇ ਆ ਢਿੰਗਰੀ?
ਉਹ ਢਿੰਗੜੀ ਪਾਈ ਇੱਧਰ ਮਿੱਟੀ ਇੱਕ ਆ ਜੇ।
ਇਹ ਭਰ ਲਾਉਣੀਆਂ ਪੈਣੀਆਂ ਈ ਸਾਰੀਆਂ ਫਾਲਾਂ।
ਹਾਂ, ਰਹਿਣ ਦੇ, ਰਹਿਣ ਦੇ, ਲਾ ਲਓ
ਕਿਉਂ
ਇਹ ਉਹ ਲਾਉਣ ਲਈ ਨਟ ਨੁਟ ਪਾਉਣ ਲਈ ਰਹਿਣ ਦੇ।
ਫਿਰ।
ਉਹ ਲਾਉਣਾ ਉਹਨਾਂ ਪੁਰਜਾ ਜਿਹਾ।
ਨਟ ਸਾਰੇ ਕੱਢ ਕੇ ਪੱਤੀਆਂ ਨਾ ਪਾ ਦੇ।
ਝੂਲਾ ਲਾਉਣਾ ਉਹਨਾਂ ਨੇ।
ਜੇ ਝੂਲਾ ਲਾਏ ਤਾਂ ਬਾਅਦ ਚੋਂ ਪਤਾ ਲੱਗਦੀਆਂ ਹੋਈਆਂ ਲਾ ਲਾਂਗੇ। ਹੈ ਪਾ ਦੇ ਭਾਵੇਂ ਆ ਪੱਤੀ।
ਮੈਂ ਆ ਬੈਗ ਵਾਲੀ
ਹੋਰ ਇੱਥੇ ਕਿਹੜਾ ਕੁਝ ਆਉਣਾ,
ਬੈਗ ਵਾਲੀ ਪਾ ਦੇ, ਨਾੜ ਨੂੜ ਪਾ ਦੇ।
ਇੱਥੇ ਵੀ ਆਉਣਾ ਹੀ ਆ, ਜੈਕ ਆਉਣੇ ਆ।
ਇੱਥੇ ਕਿਹੜੇ ਜੈਕ ਆਉਣੇ? ਜੈਕ ਲੱਗੇ ਹੋਣਾ ਉੱਤੋਂ ਜੇ ਭਰ ਕੇ ਜਗਾੜ ਵਾਲੇ ਫੜ।
ਢਿੰਗੜੀਆਂ ਦੇ।
ਤੇ ਕਿਹਨੂੰ? ਉਹਨੂੰ ਜੈਕ ਹੀ ਲੱਗਦਾ, ਹੋਰ ਕੀ ਹੈ ਉਹਨੂੰ?
ਕਿਹਨੂੰ ਕਿਹਨੂੰ
ਕਿਹਨੂੰ ਜੈਕ ਲੱਗਦਾ ਏ?
ਉਹ ਉਹ ਟਰਾਲੀ ਜੀ ਨੂੰ,
ਆ ਜਾ ਕੇ ਰੱਜਿਆ
ਕਿਹੜੀ ਨੂੰ?
ਪਲਟਨ ਨੂੰ।
ਉਹ ਜਾ।
ਉਸਤਾਦ ਹੀ ਦੋ ਤੇ
ਉਹ ਗੁਰਵਾ ਕਿਵੇਂ ਨਾ ਕਦੇ ਕਿ ਜੈਕ ਲਾ ਕੇ
ਇੱਥੇ। ਅਸੀਂ ਇੱਕ ਦੋ ਫਿੰਗਰਾਂ ਬੰਨ ਦੇਣੀਆਂ ਮਗਰ, ਜਦੋਂ ਭਰਿਆ ਕਰਿਆ ਉਹ ਆਪੇ ਖਾਲੀ ਹੋ ਜਾ
ਆ
ਤੇ ਇੱਕ ਜੈਕ ਲਾਇਆ, ਉਹ ਲਾ ਮੈਂ ਆਪੇ ਦੇ।
ਕਰਨਾ। ਆ ਲਾਈਟਾਂ ਦੀਆਂ ਤਾਰਾਂ ਤੁਰਾਂ ਕਿੰਨੇ ਤੋੜੀਆਂ ਪਈਆਂ
ਪਤਾ ਨਹੀਂ।
ਤੇਰੇ ਕਾ?
ਇਹ ਮਾਲਕ ਸਾਹਿਬ ਨੇ ਆਪ ਆਫਟਰ ਆਲ ਤੋੜ ਗਿਆ
ਓ ਯਾਰ, ਮੈਂ ਹੀ ਭੈਣ ਦੀ ਆਵੇ ਦੱਸ, ਜੇ ਕੋਈ ਗਲਤ ਕੰਮ ਹੁੰਦਾ ਉਹ ਮੇਰਾ ਨਾਂ ਲੱਗ ਜਾਂਦਾ।
ਯਾਰ। ਉਹ ਫਿਰ ਮੈਂ ਹੁਣ ਕਹਿਣਾ ਤੇ ਹੈ ਹੀ, ਜਦੋਂ ਉਹ ਮੰਨਦੇ ਨਹੀਂਗੇ।
ਕਿਸੇ ਦਾ ਤੇ ਨਾਂ ਲਾਉਣਾ ਹੀ ਆ ਇਹ।
ਕਿਸੇ ਦਾ ਤੇ ਨਾਂ ਲਾਉਣਾ ਹੀ ਆ, ਕੀ ਕਰੀਏ।
ਕੀ ਕਰੀਏ, ਮਜਬੂਰੀ ਆ, ਨਾ ਲਾਉਣ ਨੂੰ ਕਿਹਦਾ ਜੀ ਕਰ।
ਨਹੀਂ, ਕੀ ਕਰਾਂਗੇ ਆਪਾਂ?
ਬੱਲੂ
ਇਹਦਾ ਕੀ ਜਾਊ, ਇਹਦਾ ਕੀ ਜਾਊ?
ਇਹ ਪੁੱਤ ਕਿਵੇਂ ਕੰਮ।
ਨਵੀਂ ਮਸ਼ੀਨ ਆ, ਇਹ ਭੰਨ ਕੇ ਰੱਖ ਦੂ, ਤੂੰ ਸਿਆਪੇ ਨੂੰ ਫੜਿਆ
ਹਾਂ ਹਾਂ,
ਸਾਬਿਆ ਓਏ, ਓ ਸਾਬਿਆ, ਜਾ ਪਾਣੀ ਦਾ ਵਾਟਰ ਕੂਲਰ ਭਰਾ ਕੇ ਲਿਆ ਇਹਨਾਂ ਕੋਲ।
ਰਹਿ। ਇਹਦਾ ਕੀ ਜਾਊ? ਇਹ ਖੜਾ ਰਹੂ।
ਉਹ ਲੈ ਆਉਣੇ ਆ, ਉਹ ਅੱਗੇ ਨਹੀਂ ਠੀਕ ਹੈ।
ਸਾਬਾ,
ਉਹਦੀ ਅੱਗੇ ਨਹੀਂ ਆਵਾਜ਼ ਨਿਕਲਦੀ।
ਆਹੋ,
ਇਹ ਤੇ ਆਖਰੀ ਸਾਵਾਂ ਤੇ ਆ, ਆਜੋ
ਕਰ ਦਈਏ ਅਫਸੋਸ ਕਰੀਏ, ਨਹੀਂ ਅਫਸੋਸ ਕਰ ਦਈਏ।
ਆਜੋ, ਪਤਾ ਲੈ ਲੋ ਇਹਦਾ ਹੁਣੇ ਹੀ,
ਕੀ ਗੱਲ ਆ, ਕੀ ਹੋਇਆ ਸੀ? ਚੰਗਾ ਭਲਾ ਸੀ।
ਪਤਾ ਲੈ ਲੋ ਇਹਦਾ ਹੁਣੇ ਹੀ।
ਕਿੱਥੇ ਢਿਮਰੀਆਂ?
ਉਹਦੇ ਕੋਲ ਹੀ ਆ ਸਾਰੀਆਂ।
ਉਹ ਲਿਆਓ ਨਾਟ ਨੂਟ ਉਰੇ ਲਿਆਓ।
ਉਹ ਬਾਕੀ ਆ ਜਾ ਇੱਥੇ, ਓ ਉਰੇ ਆ ਇੱਧਰ। ਢਿਮਰੀਆਂ ਕਿੱਥੇ ਸੀ?
ਆ ਲੈ ਟਿਮਰੀਆਂ ਤਾਂ
ਸ਼ੈੱਡ ਕਿਰਪਾਈਨਾਂ ਰੱਖਣ ਨੂੰ, ਉਹ ਖਿਲਾਰ ਕਿਰਪਾਈਨਾਂ ਡੱਕਣ ਨੂੰ ਪਾਇਆ ਸੀਗਾ ਤੇ ਵਿੱਚ ਤੂੜੀਆਂ ਭਰੀਆਂ ਇਹਨਾਂ ਨੇ।
ਡੱਕਣ ਨੂੰ, ਡੱਕਣ ਨੂੰ। ਹਾਂ, ਆ ਫੜ ਲੈ।
ਇਹਦੇ ਕੰਮ ਆ ਇਹਦੇ।
ਆ ਸਾਬੇ ਦੇ ਕੰਮ ਸਾਰੇ।
ਮਾਰ ਕੇ ਤੇ ਉੱਤੇ ਤੋੜ ਦੇਣ ਲੱਗਾ ਸੀ ਚਾਦਰਾਂ।
ਵਧੀਆ ਤਾਂ ਲੱਗਦੀ, ਐਵੇਂ ਲੰਡੀ ਜੀ ਲੱਗਦੀ।
ਲੰਡੀ
ਸ਼ੀਲਡਾਂ
ਦੂਜੇ ਕਿੱਥੇ ਸੀ
ਜੀ ਨਹੀਂ ਲਾਲਾ ਇੱਥੇ
ਵੀ ਲਾ ਲਾ, ਤੈਨੂੰ ਮੈਂ ਕਿਹਾ
ਢਿਮਰੀਆਂ?
ਸ਼ੀਲਡਾਂ, ਮੈਂ ਕਿਹਾ ਲਾ ਦਈਏ। ਨਹੀਂ ਨਹੀਂ ਨਹੀਂ, ਬਾਂਦਰ ਹੈ।
ਸਾਬੇ ਚੀਲਡਾਂ ਕਹਿੰਦੇ।
ਸ਼ੀਲਡਾਂ ਲੱਗੀਆਂ ਰਹਿੰਦੇ ਕਿ ਸ਼ੀਲਡੀਆਂ ਕਹਿੰਦੀਆਂ ਤੈਨੂੰ।
ਹਾਂ,
ਹਾਂ, ਇਹਦੀ ਆਵਾਜ਼ ਸੁਣਾ, ਇਹਨੂੰ ਕੀ ਹੋਇਆ?
ਇਹ ਆਖਰੀ ਸਮਾਂ ਤੇ।
ਹੂੰ, ਲੱਗਦਾ ਹੀ ਨਹੀਂ। ਸ਼ੀਲਡਾਂ ਨੂੰ ਸ਼ੀਲਡਾਂ ਨਾਲ ਵਧੀਆ ਲੱਗਦੀ।
ਲਿਆ ਯਾਰ
ਕੀ ਲਿਆਵਾਂ?
ਢੇਡੀਆਂ ਰੁੱਖ ਚ ਪਾ ਕੇ ਇਹਨੇ ਪੀ ਲਈ ਏ ਦਵਾਈ।
ਇਹਨੇ ਦਵਾਈ ਪੀ ਲਈ ਆ, ਲਿਖ ਕੇ ਪਾ ਦੇ, ਇਹਨੇ ਦਵਾਈ ਪੀ ਲਈ ਆ। ਇਹ ਐਨ ਐਂਡ ਹੋਣ ਵਾਲਾ ਕੰਮ ਇਹਦਾ।
ਤੇ ਜਿਹਨੇ ਜਿਹਨੇ ਆਉਣਾ ਆ ਜਾਓ।
ਨਹੀਂ ਤੇ ਅੱਜ ਗਿਆ ਨਹੀਂ। ਉਹ ਹੋ ਗਿਆ। ਸਹੀ ਨੇੜੇ ਹੋ, ਬੱਲੂ ਦੀ ਆਵਾਜ਼ ਨਹੀਂ ਆਉਂਦੀ।
ਬੋਲੀ ਕੀ ਕਹਿਣ ਡਿਆ
ਜਾ ਇੱਕ ਹੋਰ
ਨਾ ਨਾ, ਇਸ ਤਰ੍ਹਾਂ ਵਧੀਆ ਲੱਗਦੀ ਆ।
ਢਿੰਡੀ, ਇੱਕ ਹੋਰ ਦੇ।
ਅਗਲੇ
ਸਾਬੇ? ਇਹ ਸੰਗ ਬਾਵਾ ਦਿਨਾਂ ਦਾ ਨਹੀਂ ਖਰਾਬ ਕਿ ਮਾਲ ਹੀ ਚੰਗਾ ਮਿਲਣਾ ਪਿਆ।
ਇਹ ਬਾਈ ਜੀ ਮੁੰਡੇ ਲੱਗੇ ਆਉਂਦੇ ਆ, ਇਹਨਾਂ ਦੂਜੀ ਦਾ ਵੀ ਰੈਡੀਏਟਰ ਕਰਤਾ ਸਾਫ਼। ਐ ਮਾਰਿਆ ਪਾਣੀ ਪੂਰਾ ਮੁੰਡਿਆਂ, ਗੰਦ ਗੁੰਦ ਸਾਰਾ ਕੱਢਤਾ ਵਿੱਚ।
ਤੇਰੀ ਵੀ ਖਿੱਚ ਲਈ ਆ, ਤੇਰੀ ਵੀ ਬਣਾ ਲਈ ਆ। ਆਹ ਕਰਤੀ ਬਾਈ ਜੀ ਇਹਨਾਂ ਨੇ ਸਾਫ਼, ਮਾੜਾ ਮੋਟ ਗੰਦ ਗੁੰਦ ਰਹਿ ਗਿਆ ਸੀ ਐਵੇਂ। ਤੇ ਆਹ ਰੈਡੀਏਟਰ ਕਰਦੇ ਪਏ ਆ ਹੁਣ ਤੇ ਇਹਦਾ ਖੋਲਾਂਗੇ ਕਲੱਚ ਹੁਣ। ਇਹਦੇ ਕਲੱਚ 'ਚ ਹੈਗਾ ਪ੍ਰੋਬਲਮ ਥੋੜੀ ਜਿਹੀ। ਇਹ ਮੁੰਡਾ ਦੀਂਦਾ ਨਹੀਂ ਆ ਕਿਉਂਕਿ ਕਾਲਾ, ਇਹ ਦਿਖਣਾ ਵੀ ਨਹੀਂ ਆ। ਚੱਕ ਬੱਗੇ ਦਾ ਪੰਪ ਲੈ ਗਿਆ ਹਵਾ। ਹਾਂ ਬਸ
ਪਾਣੀ ਮੁੱਕ ਗਿਆ।
ਪਾਣੀ ਤੇ ਧਰਤੀ ਚੋਂ ਮੁੱਕ ਚੱਲਿਆ ਤੇਰਾ ਤੇ ਫੇਰ ਪੰਪ ਆ। ਆ ਹੁਣ ਸੌਖਾ ਹੀ ਖੁੱਲ ਗਿਆ ਹੋਣਾ ਸਗੋਂ ਇਹਦਾ, ਮੈਂ ਸੌਖਾ ਹੀ ਖੁੱਲ ਗਿਆ ਹੋਣਾ ਹੁਣ।
ਹੂੰ ਹੋਰ ਪੂਰਾ ਇਹ ਉਹਨੇ ਚਿਰ ਚ ਸਟਾਰਟ ਕੀਤੀ ਤੇ ਕੀ ਹੈਗੀ ਛੇਕ ਮਾਰੇ, ਬੁਰਾ ਹਾਲ ਆ। ਸਾਰਾ ਬੰਦ ਸੀ।
ਇਹ ਬੰਦ ਹੀ ਇਹਦਾ ਜ਼ਿਆਦਾ ਹੈ।
ਉਹ ਆਓ ਥੱਲੇ ਕੁੜੀ ਤੈਨੂੰ ਪਤਾ ਨਹੀਂ ਲੱਗਣਾ।
ਇਹੋ ਚੀਜ਼ਾਂ ਦਾ ਤੇ ਪੰਗਾ ਰਿਹਾ ਸਾਰਾ ਸੀਜ਼ਨ ਤੇ ਵੇਂਦੇ ਨਹੀਂ ਆ।
ਤੇ ਉਹ ਆਂਦੇ ਕੋਈ ਮੁਸ਼ਕਲ ਨਹੀਂ।
ਕੋਈ ਮੁਸ਼ਕਲ ਨਹੀਂ, ਸੌ ਸੂ ਟੈਂਪਰੇਚਰ ਤਾਂ ਆਮ ਹੀ ਹੋ ਜਾਂਦਾ, ਕੋਈ ਮੁਸ਼ਕਲ ਨਹੀਂ।
ਅੱਛਾ,
ਇੱਕ ਆ ਕੋਈ ਮੁਸ਼ਕਲ ਦਾ ਮਹਿਤੀ ਵੀ ਖੜਾ ਈ।
ਇਹੋ ਹੀ ਆਂਦਾ,
ਯਾਰ ਮੈਂ ਡਰਾਈਵਰ ਆ, ਹੁਣ ਮੈਂ ਸਾਫ਼ ਕਰਨੀ ਆ ਮਸ਼ੀਨ।
ਨਹੀਂ ਨਹੀਂ ਭਰਾਵਾ, ਅਸੀਂ ਕਰਨੀ ਆ, ਤੁਸੀਂ ਕਿਉਂ ਕਰਨੀ ਆ?
ਇਹੋ ਹੀ ਆਂਦਾ ਕੋਈ ਮੁਸ਼ਕਲ ਨਹੀਂ।
ਆਹ ਜਵਾਨੋ, ਸਾਈਡਾਂ ਸੂਡਾਂ ਤੇ ਮਾਰ ਲਓ ਕੱਪੜਾ।
ਚੱਲ ਬਸ ਬਹੁਤ ਇੰਨਾ ਕੁ।
ਬ ਮੈਂ ਆਣਾ ਲੈ, ਤੂੰ ਤੇ ਲਸ਼ਕਾਤੀ ਆ ਤੇ ਤੇਰੇ ਵਰਗੇ ਬੰਦੇ ਕਿੱਥੋਂ ਲੱਭਣੇ? ਉਹਨਾਂ ਚੀਜ਼ਾਂ ਪਾਈਪਾਂ ਪੂਪਾਂ ਤੇ ਮਾਰ ਦੋ, ਬਸ ਠੀਕ ਆ, ਓਕੇ ਹੋ ਗਿਆ ਕੰਮ। ਐ ਨਿਖਰੀ ਪਈ, ਨਿਖਰੀ ਪੂਰੀ।
ਤੇ ਯਾਰ ਆ ਬਹਿੰਦਾ ਨਹੀਂ, ਕਿਵੇਂ ਲਊਗਾ?
ਮਸ਼ੀਨ ਤਾਂ ਬਹੁਤ ਚੰਗੀ ਆ ਆਪਣੀ, ਪਰ ਇਹਨਾਂ ਨੂੰ ਨਾ ਵਿਸ਼ਾਲ ਦੇ ਪੇਂਟ ਨੂੰ ਇੱਕੋ ਬਿਮਾਰੀ ਆ ਵਾ, ਐਦਾਂ ਰੰਗ ਲੈਂਦਾ ਪਪੜੀਆਂ ਬਣ ਬਣ। ਇਹ ਕਿਹੜਾ ਪ੍ਰੈਸ਼ਰ ਮਾਰਨ ਡਿਆ ਸੀ, ਸਿੰਪਲ ਮੋਟਰ ਨਾਲ ਚੱਲਣ ਡਿਆ ਕੰਮ।
ਦੋ ਯਾਰ ਮਾੜਾ ਜਿਹਾ ਧਿਆਨ, ਬੰਦੇ ਸਾਡੇ ਨਾਰਾਜ਼ ਹੁੰਦੇ।
ਦੁੱਖ ਆਉਂਦਾ ਸਾਨੂੰ, ਕੀ ਕਰਾਂਗੇ।
ਸਾਨੂੰ ਦੁੱਖ ਆਉਂਦਾ, ਇੰਨੇ ਪੈਸੇ ਲਾਏ।
ਆ ਖੁਸ਼ਦੀਪ, ਉਹ ਪ੍ਰੀਤ ਵਾਲਿਆਂ ਦਾ ਨਹੀਂ ਲੈਂਦਾ ਆ ਰੰਗ।
ਉਹ ਠੀਕ ਆ ਭਰਾਵਾ, ਠੀਕ ਆ, ਅਸੀਂ ਤੇਰੀ ਗੱਲ ਨਾਲ ਵੀ ਸਹਿਮਤ ਹਾਂ, ਠੀਕ ਆ।
ਇਹ ਤਾਂ ਗੁਰੂਆ ਐ ਲੱਗਦਾ ਜਿਵੇਂ ਕੱਚਾ ਰੰਗ ਮਾਰਿਆ ਹੁੰਦਾ।
ਨਹੀਂ ਨਹੀਂ, ਰੰਗ ਤਾਂ ਪੱਕਾ ਹੀ ਆ।
ਨਹੀਂ ਪੱਕਾ ਕਾਹਦਾ, ਇਹ ਤਾਂ ਇੱਕ ਸੀਜ਼ਨ ਚ ਹੀ ਲੈ ਗਿਆ।
ਨਹੀਂ ਨਹੀਂ ਨਹੀਂ,
ਆਹ ਵੇ ਰਿਮ ਤੋਂ ਲੈ ਗਿਆ ਲੈ।
ਓਏ ਇਹ ਕੀ ਕਰਤਾ ਈ?
ਹਾਂ ਬੱਲੂ, ਕਿਵੇਂ ਆ, ਚੱਲੂ ਕੰਮ ਇੱਧਰ? ਟਰਾਲੀ ਮਗਰ ਕਰਦੀ ਹੈ ਫਿਰ।
ਢੋਲਾ ਇਹ ਖੜਨੀਆਂ ਹੀ ਆ, ਨਾਲ ਹੀ ਲਿਆਣੀ ਆ। ਮਾਰ ਹੀ ਦਿਓ ਪਾਣੀ।
ਆਹ ਹੁਣ ਟਰਾਲੀ ਦਾ ਨਹੀਂ ਲੈਂਦਾ ਰੰਗ ਦਾ।
ਇਹ ਅਸੀਂ ਹੱਥੀਂ ਕੀਤਾ ਨਾ ਆਪ।
ਟਰਾਲੀ ਅਗਲਾ ਪੱਕਾ ਮਾਰਿਆ ਤੇ।